ਝੰਡੇ ਦੀ ਗੱਲ ਕਰੀਏ, ਆਪਣੀਆਂ ਆਪਣੀਆਂ ਪਾਰਟੀਆਂ ਦਾ ਝੰਡਾ ਲੈ ਕੇ ਇਹ ਤੁਰ ਪੈਂਦੇ ਹਨ ਕਿਸਾਨਾਂ ਨੂੰ ਗੁੰਮਰਾਹ ਕਰਨ ਲਈ, ਆਪਣੀਆਂ ਰੈਲੀਆਂ ਤੇ ਆਪਣਾ ਰੁਤਬਾ ਵਿਖਾਉਂਦੇ ਹਨ। ਕੀ ਇਹਨਾਂ ਨੂੰ ਇਹ ਨਹੀਂ ਪਤਾ ਅਸੀਂ ਸੱਤਰ ਸਾਲਾਂ ਤੋਂ ਇਹਨਾਂ ਕਿਸਾਨਾਂ ਦੀਆਂ ਵੋਟਾਂ ਲੈ ਕੇ ਆਪਣੀਆਂ ਕੁਰਸੀਆਂ, ਆਪਣੀਆਂ ਵਜ਼ੀਰੀਆਂ ਬਚਾਈਆਂ ਹੋਈਆਂ ਹਨ? ਅੱਜ ਉਹ ਸਾਡੇ ਲਈ ਇੱਕ ਮਹੀਨੇ ਲਈ ਜਾਂ ਦੋ ਮਹੀਨੇ ਲਈ ਆਪਣਾ ਝੰਡਾ ਛੱਡ ਕੇ ਰੋਜ਼ ਸ਼ਮੂਲੀਅਤ ਇਹਨਾਂ ਧਰਨਿਆਂ ਦੇ ਵਿੱਚ ਨਹੀਂ ਕਰ ਸਕਦੇ। ਅਸੀਂ ਵੀ ਕਿਸਾਨ ਵੀਰ ਅੱਜ ਸਾਰੇ ਕਿਸਾਨਾਂ ਨੂੰ ਐਲਾਨ ਹੈ, ਇਸ ਗੱਲ ਇਸ ਗੱਲ ਨੂੰ ਸੋਚ ਲੈਣ, ਆਪਣੇ ਮੁੰਡਿਆਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਵੱਡੇ ਵੀਰਾਂ ਨੂੰ, ਆਪਣੇ ਭਰਾਵਾਂ ਨੂੰ ਜਾ ਕੇ ਆਪਣੇ ਆਪਣੇ ਲੀਡਰਾਂ ਨੂੰ ਫੋਨ ਕਰਨ, ਚਾਹੇ ਉਹ ਕਾਂਗਰਸੀ ਨੇ, ਚਾਹੇ ਉਹ ਅਕਾਲੀ ਨੇ, ਚਾਹੇ ਉਹ ਆਮ ਆਦਮੀ ਪਾਰਟੀ ਵਾਲੇ ਨੇ। ਜੇ ਉਹ ਅੱਜ ਸਾਡੇ ਵਿਚਕਾਰ ਆ ਕੇ ਡੇਲੀ ਰੋਜ਼ ਰੋਜ਼ਾਨਾ ਨਹੀਂ ਬੈਠਦੇ ਤੇ ਅਸੀਂ ਵੀ ਚਾਹਾਂਗੇ ਕਿ ਆਉਣ ਵਾਲੀਆਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਉਹ ਇਕੱਲੇ ਇਕੱਲੇ ਪਿੰਡਾਂ ਦੇ ਵਿੱਚ ਵੜਨ ਲਈ ਮਜਬੂਰ ਹੋਣਗੇ, ਉਹਨਾਂ ਦੇ ਨਾਲ ਕੋਈ ਵੀ ਨਹੀਂ ਹੋਏਗਾ ਤੇ ਆਪਣੇ ਗੇਟ, ਆਪਣੇ ਘਰਾਂ ਦੇ ਦਰਵਾਜ਼ੇ ਬੰਦ ਕਰ ਲੈਣ। ਇਹ ਕਿਸਾਨ ਜਥੇਬੰਦੀਆਂ, ਇਹ ਸਾਡੇ ਵੀਰ, ਇਹ ਸਾਡੇ ਬਜ਼ੁਰਗ ਉਹਨਾਂ ਨੂੰ ਗੇਟ ਦਾ ਦਰਵਾਜ਼ਾ ਨਾ ਲੰਘਣ ਦੇਣ, ਆਪਣੇ ਗੇਟ ਦਾ ਦਰਵਾਜ਼ਾ ਬੰਦ ਕਰ ਲੈਣ। ਚਾਹੇ ਕਾਂਗਰਸ ਪਾਰਟੀ ਵਾਲੇ ਨੇ, ਚਾਹੇ ਅਕਾਲੀ ਦਲ ਪਾਰਟੀ ਵਾਲੇ ਨੇ, ਚਾਹੇ ਆਮ ਆਦਮੀ ਪਾਰਟੀ ਵਾਲੇ ਨੇ, ਉਹ ਸਾਡੇ ਵਿਚਕਾਰ ਉਹ ਵੋਟਾਂ ਕੋਈ ਅੰਬਰਾਂ ਤੋਂ ਨਹੀਂ ਲੈ ਕੇ ਆਉਂਦੇ, ਉਹ ਅੰਬਰਾਂ ਤੋਂ ਵੋਟਾਂ ਨਹੀਂ ਲੈ ਕੇ ਆਉਂਦੇ, ਉਹ ਆਪਣੇ ਕਿਸਾਨ ਵੀਰਾਂ ਦੀਆਂ ਵੋਟਾਂ ਨੇ। ਇਹ ਸੋਚਦੇ ਨੇ ਕਿ ਅਸੀਂ ਸਾਰੇ ਸ਼ਾਇਦ ਅੰਬਰਾਂ ਤੋਂ ਵੋਟਾਂ ਲੈ ਆਣੇ ਆ। ਸਾਡੇ ਵਿਚਕਾਰ ਇੱਥੇ ਕਿਸਾਨ ਵੀਰ ਬੈਠੇ ਨੇ, ਇੱਥੇ ਕੋਈ ਵੀਰ ਅਕਾਲੀ ਨਾਲ ਜੁੜਿਆ, ਕੋਈ ਆਮ ਆਦਮੀ ਪਾਰਟੀ ਨਾਲ ਜੁੜਿਆ, ਕੋਈ ਕਾਂਗਰਸ ਨਾਲ ਜੁੜਿਆ ਹੋਇਆ। ਕੀ ਇਹ ਉਹਨਾਂ ਨੂੰ ਪੁੱਛਣਾ ਚਾਹੁੰਦੇ ਨੇ ਕਿ ਅੱਜ ਸਾਡੇ ਨਾਲ ਅਸੀਂ ਛੇ ਮਹੀਨੇ ਲਾ ਕੇ ਤੁਹਾਡੇ ਪਿੱਛੇ ਆਪਣੇ ਐਕਸੀਡੈਂਟ ਵੀ ਕਰਾਉਂਦੇ ਹਾਂ, ਤੁਹਾਡੇ ਪਿੱਛੇ ਅਸੀਂ ਆਪਣੇ ਭਰਾਵਾਂ ਨੂੰ ਦੋ ਫਾੜ ਕਰਦੇ ਹਾਂ, ਆਪਣੇ ਭਰਾਵਾਂ ਦੇ ਨਾਲ ਜੰਗ ਮਾਰੂ ਨੀਤੀ ਦੇ ਨਾਲ ਲੜਦੇ ਹਾਂ, ਸਿਰਫ ਕਿਹਦੇ ਕਰਕੇ? ਤੁਹਾਡੀਆਂ ਕੁਰਸੀਆਂ ਲਈ। ਅੱਜ ਜੇ ਸਾਡੇ ਤੇ ਇਹ ਵਿਪਤਾ ਆਣ ਬਣੀ ਹੈ ਤੇ ਤੁਸੀਂ ਕਿੱਥੇ ਰਹਿ ਗਏ? ਤੁਸੀਂ ਕਿਉਂ ਨਹੀਂ ਉਹਨਾਂ ਨੂੰ ਪੁੱਛਦੇ? ਉਹਨਾਂ ਨੂੰ ਰੋਜ਼ ਘਰੇ ਜਾ ਕੇ ਫੋਨ ਕਰੋ, ਹਾਂ ਬਈ ਤੂੰ ਇੱਥੇ ਆ, ਸਾਡੇ ਸਾਡਾ ਕਿਸਾਨਾਂ ਦਾ ਧਰਨਾ ਹੈ, ਜੇ ਅੱਜ ਸਾਡੇ ਲਈ ਤੂੰ ਆਵੇਂਗਾ ਤੇ ਅਸੀਂ ਤੇਰੇ ਲਈ ਆਵਾਂਗੇ। ਆਉਣ ਵਾਲੀਆਂ ਦੋ ਹਜ਼ਾਰ ਬਾਈ ਚੋਣਾਂ ਵਿੱਚ, ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਅਸੀਂ ਤੁਹਾਡੇ ਲਈ ਤੁਰਾਂਗੇ। ਕਿਉਂ ਨਹੀਂ ਆਪਾਂ ਪੁੱਛਦੇ? ਅੱਜ ਤੋਂ ਜਾ ਕੇ ਅੱਜ ਉਹਨਾਂ ਨੂੰ ਹਫ਼ਤੇ ਦਸ ਦਿਨਾਂ ਦਾ ਫੋਨ ਟਾਈਮ ਦੇ ਦਿਓ। ਜੇ ਉਹ ਨਹੀਂ ਆ ਸਕਦੇ, ਆਪਣੇ ਕਿਸੇ ਅਹੁਦੇਦਾਰ ਨੂੰ, ਮੇਨ ਆਗੂ ਨੂੰ ਇਹਨਾਂ ਧਰਨਿਆਂ ਦੇ ਵਿੱਚ ਭੇਜਣ। ਉਹ ਸਾਡੇ ਸਰਕਾਰੀ ਕੰਮ ਨੇ, ਉਹਨਾਂ ਦਾ ਕੰਮ ਕਰਨ, ਪਰ ਵਿੱਚੋਂ ਹਫ਼ਤੇ ਬਾਅਦ ਉਹ ਟਾਈਮ ਜ਼ਰੂਰ ਕੱਢਣ ਕਿ ਇਹਨਾਂ ਧਰਨਿਆਂ ਦੇ ਵਿੱਚ ਬਿਨਾਂ ਝੰਡੇ ਤੋਂ, ਬਿਨਾਂ ਪਾਰਟੀ ਦੇ ਅਹੁਦੇ ਤੋਂ ਉਹ ਇੱਥੇ ਆਣ ਕੇ ਵਿਚਕਾਰ ਸਾਡੇ ਵਿਚਕਾਰ ਸ਼ਾਮ ਤੱਕ ਬੈਠਣ।
ਜੇ ਆਪਾਂ ਕਿਸਾਨ ਦੀ ਹਿੰਮਤ ਦੀ ਗੱਲ ਕਰੀਏ, ਇੱਕ ਮੈਂ ਗੱਲ ਕਹਿਣਾ ਚਾਹਣਾ, ਸਾਡਾ ਕਿਸਾਨ ਜਿੱਥੇ ਵੀ ਗਿਆ, ਮੁਸੀਬਤ ਉਸ ਦੇ ਸਾਹਮਣੇ ਆ ਖੜੀ ਹੋ ਗਈ। ਸਾਡਾ ਕਿਸਾਨ ਜਿੱਥੇ ਵੀ ਗਿਆ, ਮੁਸੀਬਤ ਉਸ ਦੇ ਸਾਹਮਣੇ ਆ ਖੜੀ ਹੋ ਗਈ। ਕਿਸਾਨ ਡੋਲਿਆ ਨਹੀਂ, ਡਰਿਆ ਨਹੀਂ, ਬਸ ਬੋਲਿਆ ਜ਼ਰੂਰ ਹੈ। ਕਹਿੰਦਾ ਹੈ, ਕਿਹੜੀ ਗੱਲ ਕਹਿੰਦਾ ਹੈ? ਕਹਿੰਦਾ, ਜੇ ਤੂੰ ਮੁਸੀਬਤ ਹੈ ਤਾਂ ਮੈਂ ਹਿੰਮਤ ਹੂੰ, ਆ ਵਿੱਚ ਮੈਦਾਨੇ ਜੰਗ ਤੈਨੂੰ ਦੇਖਾਂ ਜਰਾ। ਡਰ ਡਰ ਕੇ ਮੁਸੀਬਤ ਬੋਲੀ। ਅੱਜ ਵੀ ਮੋਦੀ ਸਰਕਾਰ ਡਰ ਡਰ ਕੇ ਬੋਲੇਗੀ, ਡਰ ਡਰ ਕੇ ਮੁਸੀਬਤ ਬੋਲੀ। ਵੀਰ ਕਿਸਾਨ ਵੀਰ, ਤੂੰ ਹਿੰਮਤ ਹੈ, ਮੈਂ ਡਰਾ ਸਕਦੀ ਹਾਂ, ਹਰਾ ਕਿਸੇ ਨੂੰ ਨਹੀਂ ਸਕਦੀ, ਹਰਾ ਕਿਸੇ ਨੂੰ ਨਹੀਂ ਸਕਦੀ। ਇਹ ਕੀ ਹੈ? ਅੱਜ ਜੇ ਦੇਖਿਆ ਜਾਵੇ ਬਾਜ਼ਾਰਾਂ ਦਾ, ਬਾਜ਼ਾਰਾਂ ਦੇ ਲੋਕ ਜਿਹੜੇ ਸਾਡੇ ਵੀਰ, ਜਿਨ੍ਹਾਂ ਦੀਆਂ ਦੁਕਾਨਦਾਰਾਂ ਨੇ, ਪਹਿਲਾਂ ਤਾਂ ਮਹਾਜਨ ਪਰਿਵਾਰਾਂ ਦੀਆਂ ਸਭ ਤੋਂ ਜ਼ਿਆਦਾ ਹੁੰਦੀਆਂ ਸੀ, ਅੱਜ ਸਾਡੇ ਪੇਂਡੂ ਵੀਰ ਤਬਕੇ ਦੀਆਂ ਵੀ ਸਭ ਤੋਂ ਜ਼ਿਆਦਾ ਦੁਕਾਨਦਾਰਾਂ ਦੁਕਾਨਾਂ ਜਿਹੜੀਆਂ ਨੇ ਬਾਜ਼ਾਰਾਂ ਦੇ ਵਿੱਚ ਨੇ। ਇਹਨਾਂ ਨੇ ਕੀ ਕੀਤਾ? ਕਾਰਪੋਰੇਟ ਘਰਾਣਿਆਂ ਨੇ ਕੋਰੀਅਰ ਕੋਰੀਅਰ ਮਾਲ ਖੋਲ ਕੇ ਉਹਨਾਂ ਦੁਕਾਨਦਾਰਾਂ ਦੀ ਰੋਟੀ ਰੋਜੀ ਬੰਦ ਕਰਨ ਦਾ ਪ੍ਰੋਗਰਾਮ ਬਣਾ ਲਿਆ। ਜੇ ਆਪਾਂ ਗੱਲ ਕਰੀਏ ਫਲਿੱਪਕਾਰਟ, ਐਮਾਜ਼ੋਨ, ਸਨੈਪਡੀਲ, ਇਹਦੇ ਵਿੱਚ ਅੱਜ ਤੀਹ ਪਰਸੈਂਟ ਕੋਰੀਅਰ ਜਿਹੜੇ ਆ ਕਿ ਉਹਨਾਂ ਕੋਰੀਅਰ ਰਾਹੀਂ ਸਮਾਨ ਆ ਰਿਹਾ, ਜਿਹੜਾ ਕਿ ਆਪਣੇ ਬਾਜ਼ਾਰਾਂ ਦੇ ਵਿੱਚੋਂ ਖਰੀਦਿਆ ਜਾਣਾ ਸੀ, ਜਿਹਦਾ ਟੈਕਸ ਪੰਜਾਬ ਸਰਕਾਰ ਨੂੰ ਜਾਣਾ ਸੀ, ਉਹ ਜਿਹੜਾ ਟੈਕਸ ਹੈ ਸਿੱਧਾ ਸੈਂਟਰ ਸਰਕਾਰ ਉਹਨਾਂ ਕੋਲ ਲੈ ਰਹੀ ਹੈ ਤੇ ਉਹ ਆਪਣੀਆਂ ਸੁਵਿਧਾਵਾਂ ਜਿਹੜੀਆਂ ਉਹ ਹਰ ਘਰ ਘਰ ਦੇ ਵਿੱਚ ਪਹੁੰਚਾ ਰਹੀ ਹੈ। ਸਾਡੇ ਜਿਹੜੇ ਦੁਕਾਨਦਾਰ ਵੀਰ ਨੇ, ਉਹ ਸਾਰਾ ਦਿਨ ਗਲੀਆਂ ਦੇ ਵਿੱਚ ਵੇਖਦੇ ਰਹਿੰਦੇ ਨੇ ਕਿ ਸਾਡੀ ਦੁਕਾਨ ਤੇ ਹੁਣ ਕੋਈ ਗਾਹਕ ਚੜੂਗਾ, ਸਾਡੀ ਦੁਕਾਨ ਤੇ ਹੁਣ ਕੋਈ ਗਾਹਕ ਚੜੂਗਾ। ਤੁਸੀਂ ਦੱਸੋ, ਜੇਕਰ ਆਉਣ ਵਾਲੇ ਪੰਜ ਸਾਲਾਂ ਬਾਅਦ ਤੁਸੀਂ ਦੇਖੋ, ਦਸ ਸਾਲਾਂ ਬਾਅਦ ਦੇਖੋ, ਇਹ ਦੁਕਾਨਾਂ ਬਿਲਕੁਲ ਸੁੰਨੀਆਂ ਹੋ ਜਾਣਗੀਆਂ। ਜੇਕਰ ਇਹ ਫਲਿੱਪਕਾਰਟ, ਐਮਾਜ਼ੋਨ, ਸਨੈਪਡੀਲ, ਕਈ ਹੋਰ ਤਰ੍ਹਾਂ ਦੀਆਂ ਐਪ ਹੈਗੀਆਂ ਨੇ, ਜੇ ਇਹਨਾਂ ਤੋਂ ਹਰ ਇੱਕ ਕਿਸਾਨ ਨੂੰ, ਹਰ ਇੱਕ ਨੌਜਵਾਨ ਵੀਰ ਨੂੰ ਇਹ ਐਪ ਚਲਾਉਣੀਆਂ ਆ ਗਈਆਂ ਨੇ, ਨਹੀਂ ਤਾਂ ਆ ਜਾਣਗੀਆਂ, ਉਸ ਤੋਂ ਬਾਅਦ ਇਹ ਦੁਕਾਨਾਂ ਸਾਨੂੰ ਸੁੰਨੀਆਂ ਜਾਪਦੀਆਂ ਨਜ਼ਰ ਆਉਣਗੀਆਂ। ਉਹ ਵੀ ਅੱਜ ਇੰਤਜ਼ਾਮ ਕਰ ਲੈਣ ਕਿ ਅਸੀਂ ਬੇਰੁਜ਼ਗਾਰ ਹੋ ਜਾਵਾਂਗੇ, ਸਾਨੂੰ ਦੁਕਾਨਾਂ ਦੇ ਬਿੱਲ ਨਹੀਂ ਦਿੱਤੇ ਜਾਣੇ, ਕਿਰਾਏ ਨਹੀਂ ਦਿੱਤੇ ਜਾਣੇ, ਉਹ ਵੀ ਆਪਣਾ ਜੁਲੀ ਬਿਸਤਰਾ ਗੋਲ ਕਰਨ ਦਾ ਇੱਕ ਪ੍ਰਣ ਕਰ ਲੈਣ। ਜੇਕਰ ਅੱਜ ਆਣ ਕੇ ਇਸ ਧਰਨਿਆਂ ਦੇ ਵਿੱਚ ਬਾਜ਼ਾਰਾਂ ਵਾਲੇ ਵੀਰ ਵੀ ਸ਼ਮੂਲੀਅਤ ਕਰਦੇ ਨੇ, ਮੈਂ ਵਾਅਦਾ ਕਰਦਾ ਕਿਸਾਨ ਆਗੂ ਜਥੇਬੰਦੀਆਂ ਨੂੰ ਇਹਨਾਂ ਦੀ ਇਸ ਗੱਲ ਨੂੰ ਨੋਟ ਕਰਨ ਲਈ ਸਲਾਹ ਦਿੰਦਾ ਕਿ ਇਹਨਾਂ ਨੂੰ ਵੀ ਨੱਥ ਪਾਈ ਜਾਵੇ, ਤਾਂ ਜੋ ਆਉਣ ਵਾਲੇ ਬਾਜ਼ਾਰ ਨੇ ਉਹ ਆਪਣੇ ਸੁੰਨੇ ਨਾ ਹੋ ਜਾਣ, ਆਉਣ ਵਾਲੇ ਜਿਹੜੇ ਆਪਣੇ ਲੋਕ ਨੇ, ਵੀਰ ਨੇ, ਉਹ ਬੇਰੋਟੀ ਤੋਂ ਬੇਰੁਜ਼ਗਾਰ ਨਾ ਹੋ ਜਾਣ। ਮੈਂ ਗੱਲ ਕਰਾਂ ਜੀਐਸਟੀ ਦੀ।
ਜੇ ਜੀਐਸਟੀ ਨੂੰ ਦੇਖਿਆ ਜਾਵੇ ਤਾਂ ਇਹਨਾਂ ਸਰਕਾਰਾਂ ਨੇ ਜਿਹੜਾ ਜੀਐਸਟੀ ਦਾ ਪ੍ਰੋਗਰਾਮ ਸੀ, ਉਹ ਇਸ ਤਰੀਕੇ ਦੇ ਨਾਲ ਉਲੀਕਿਆ ਕਿ ਅੱਗੇ ਪਹਿਲਾਂ ਜਿਹੜਾ ਜੀਐਸਟੀ ਸੀ, ਟੈਕਸ ਸੀ, ਉਹ ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਦਾ ਜਾਂਦਾ ਸੀ ਤੇ ਜਿਹੜਾ ਸੈਂਟਰ ਸਰਕਾਰ ਦਾ ਸੀ, ਉਹ ਸੈਂਟਰ ਸਰਕਾਰ ਨੂੰ ਜਾਂਦਾ ਸੀ। ਇਹਨਾਂ ਨੇ ਸਿਲੰਡਰਾਂ ਦੀ ਸਕੀਮ ਖੇਡ ਲਈ ਸਾਡੇ ਨਾਲ ਕਿ ਅਸੀਂ ਤੁਹਾਡਾ ਚਾਰ ਸੌ ਦਾ ਸਿਲੰਡਰ ਹੈਗਾ, ਅਸੀਂ ਅੱਜ ਸੱਤ ਸੌ ਦਾ ਸਿਲੰਡਰ ਕਰ ਦਿੰਦੇ ਆ, ਤੁਸੀਂ ਸੱਤ ਸੌ ਰੁਪਿਆ ਪੇ ਕਰੋ ਤੇ ਅਸੀਂ ਢਾਈ ਸੌ ਰੁਪਿਆ ਜਾਂ ਦੋ ਸੌ ਰੁਪਿਆ ਉਹ ਤੁਹਾਡਾ ਸਬਸਿਡੀ ਦੇ ਰੂਪ ਵਿੱਚ ਹਫਤੇ ਦੇ ਹਫਤੇ ਵਿੱਚ ਤੁਹਾਡੇ ਖਾਤੇ ਦੇ ਵਿੱਚ ਆ ਜਾਏਗਾ। ਇਹ ਇੱਕ ਲਾਲਚ ਦਿੰਦੇ ਨੇ। ਹੁਣ ਜਿਵੇਂ ਆਰਡੀਨੈਂਸਾਂ ਦੇ ਥਰੂ ਆਪਾਂ ਨੂੰ ਲਾਲਚ ਦਿੱਤਾ ਜਾ ਰਿਹਾ, ਤੁਸੀਂ ਜਿੱਥੇ ਮਰਜ਼ੀ ਫਸਲ ਵੇਚੋ, ਤੁਸੀਂ ਆਪਦਾ ਮੁੱਲ ਆਪ ਖਰੀਦੋਗੇ। ਮੈਂ ਇਹ ਕਿਸਾਨ ਵੀਰਾਂ ਨੂੰ ਕਹਿਣਾ ਚਾਹਣਾ, ਜਿੰਨੇ ਵੱਡੇ ਮਾਲ ਨੇ, ਜਿੰਨੇ ਵੱਡੇ ਮਾਲ ਨੇ, ਉਹਨਾਂ ਦੇ ਵਿੱਚ ਜਾ ਕੇ ਸ਼ਰਟਾਂ ਚੱਕੋ, ਪੈਂਟਾਂ ਚੱਕੋ, ਉਹਦਾ ਰੇਟ ਜੇ ਬਾਈ ਸੌ ਲਿਖਿਆ, ਤੁਸੀਂ ਪੰਜ ਸੌ ਲਾਓ ਉਹਦਾ ਰੇਟ। ਇਹਨਾਂ ਨੂੰ ਪਤਾ ਲੱਗ ਜੂਗਾ। ਮੋੜਿਓ, ਖਰੀਦੋ ਨਾ।